ਸਾਇਰ ਗੁਰਜੀ ਜੀ ਕੀ ਨਾਮ ਤੁਹਾਡਾ ਮੇਰਾ ਨਾਮ ਪਰਮਪ੍ਰੀਤ ਸਿੰਘ ਹੈ ਜੀ ਬਾਬਾ ਫਰੀਦ ਐਕਸਰੇ ਲੈਬ ਸੈਂਟਰ ਆਪਣੀ ਛੱਤ ਵਾਲੇ ਮੋੜ ਜੀਰਾ ਵਿਖੇ ਦੁਕਾਨ ਨੇ ਆਪਣੀ ਇੱਕ ਐਂਬੂਲੈਂਸ ਪਾਈ ਹੋਈ ਆ ਜਿਹੜੀ ਕੀ ਆ ਇੱਕ ਅੱਜ ਬਹੁਤ ਹੀ ਭਿਆਨਕ ਹਾਸਾ ਹੋਇਆ ਸੀਗਾ ਜਿਹਦੇ ਇਹ ਜੋ ਕਿ ਟਰੱਕ ਦੇ ਵਿੱਚ ਇੱਕ 16 ਸਾਲ ਦਾ ਲੜਕਾ ਜਿਹੜਾ ਵਾ ਜੋ ਕਿ ਉਹਦੀ ਡੈਥ ਹੋ ਗਈ ਸੀਗੀ ਉਹਨਦੀ ਵਿਚਾਰੇ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਕਾਗਜ਼ੀ ਕਾਰਵਾਈ ਕਾਨੂੰਨੀ ਕਾਰਵਾਈ ਹੋਣ ਦੇ ਬਾਅਦ ਜੋ ਪੋਸਟਮਾਰਟਮ ਤੋਂ ਬਾਅਦ ਉਹਦੀ ਡੈੱਡ ਬੋਡੀ ਨੂੰ ਸਾਡਾ ਐਂਬੂਲੈਂਸ ਗੁਰਿੰਦਰ ਸਿੰਘ ਡਰਾਈਵਰ ਜਿਹੜਾ ਕਿ ਬੜਾ ਹੀ ਉਹਨਾਂ ਦੇ ਨਾਲ ਫੈਮਿਲੀ ਮੈਂਬਰ ਹੋਰ ਬੈਠੇ ਸੀਗੇ ਤੇ ਉਹਨਾਂ ਨੂੰ ਪਿੰਡ ਜਿਹੜਾ ਵਾ ਆਪਣੇ ਨੀਲੇ ਵਾਲੇ ਛੱਡਣ ਲਈ ਲੈ ਕੇ ਜਾ ਰਹੇ ਸੀ ਉਦੋਂ ਇੱਕ ਸਵਿਟਕਾਰ ਦੇ ਵੀਰ ਜਿਹੜਾ ਵਾ ਆਪਣਾ ਨਾਮ ਗੁਰਮੀਤ ਸਿੰਘ ਦੱਸ ਰਿਹਾ ਵਕੀਲਾਂ ਵਾਲੇ ਤੋਂ ਅੰਗਰੇਜ਼ ਸਿੰਘ ਜੋ ਇਹਨਾਂ ਦੇ ਪਿਤਾ ਜੀ ਦਾ ਨਾਮ ਆ ਵਕੀਲਾਂ ਵਾਲੇ ਤੋਂ ਠੀਕ ਹੈ ਫੰਨੀ ਪਿੰਡ ਦੀ ਫੰਨੀ ਦੇ ਉੱਤੇ ਘਰ ਹੈ ਦਸਮ ਮੁਤਾਬਕ ਪਿੰਡ ਦੇ ਸੂਤਰਾ ਮੁਤਾਬਕ ਵੀਰ ਨੇ ਜੋ ਕੋਈ ਨਸ਼ਾ ਕੀਤਾ ਹੋਇਆ ਵਾ ਤੇ ਜੋ ਆ ਕਿ ਗੱਡੀ ਜਿਹੜੀ ਐ ਐਮਬਲੈਂਸ ਜਿਹੜੀ ਫੁੱਲ ਡੈਮੇਜ ਹੋ ਚੁੱਕੀ ਹੈ ਇੱਕ ਵੀਰ ਦੀ ਗਲਤੀ ਕਰਕੇ ਬਾਕੀ ਜੋ ਹੈ ਕਿ ਜਿਹੜੇ ਹਸਪਤਾਲ ਦੇ ਵਿੱਚ ਜਾਨੀ ਨੁਕਸਾਨ ਤੇ ਮਾਲੀ ਨੁਕਸਾਨ ਕਾਫੀ ਜਿਹੜੇ ਨਾਲ ਬੈਠੀਆਂ ਤੇ ਦੁਆਰੀਆਂ ਉਹਨੇ ਕਾਫੀ ਸੱਟਾਂ ਵੱਜੀਆਂ ਨੇ ਕਾਫੀ ਨੁਕਸਾਨ ਹੋਇਆ ਵਾ ਤੇ ਅਸੀਂ ਪ੍ਰਮਾਤਮਾ ਅਗੇ ਅਰਦਾਸ ਕਰਦੇ ਹਾਂ ਸਭ ਸੁਖੀ ਸ਼ਾਂਤੀ ਹੋਣ ਪ੍ਰਮਾਤਮਾ ਸਾਹਿਬ ਨੂੰ ਸੁਖਸ਼ਾਂਤੀ ਬਖਸ਼ਣ ਧੰਨਵਾਦ ਪਤਾ ਲੱਗ ਰਿਹਾ ਸੀ ਕਿ ਇਹ ਲੇਡੀਜ਼ ਦੀ ਡੈਥ ਵੀ ਹੋਈ ਹੈ ਕੋਈ ਹਾਂਜੀ ਹੋਈ ਇਹ ਉਹਨੇ ਜੇ ਹਸਪਤਾਲ ਦੇ ਵਿੱਚ ਐਂਬੂਲੈਂਸ ਆਏ ਲੇਟ ਪਹੁੰਚੀ ਸੀਗੀ ਮੈਨੂੰ ਡਰਾਈਵਰ ਦੀ ਕਾਲ ਆਈ ਸੀ ਮੈਂ ਉਸ ਤੋਂ ਪਹਿਲਾਂ ਪਹੁੰਚ ਗਿਆ ਸੀ ਤੇ ਮੈਂ ਆਪਣੇ ਲਈ ਗੱਡੀ ਦੇ ਵਿੱਚ ਪਾ ਕੇ ਹੀ ਉਹਨਾਂ ਨੂੰ ਐਂਬੂਲੈਂਸ ਦੇ ਵਿੱਚ ਲੈ ਗਿਆ ਉਸ ਤੋਂ ਬਾਅਦ ਚਲੋ ਬਾਬਾ ਬਲਦੇਵ ਹੀਰਾ ਇੰਡਸਟਰੀਅਲ ਦੀ ਐਂਬੂਲੈਂਸ ਆ 108 ਨੰਬਰ ਐਂਬੂਲੈਂਸ ਮੌਕੇ ਤੇ ਦੁਆਰਾ ਪਹੁੰਚ ਗਈ ਸੀ ਜਿਹੜੀ ਡੈੱਡ ਬੋਡੀ ਜਿਹੜੀ ਆ ਆਪਣੀ ਗੱਡੀ ਦੇ ਵਿੱਚ ਪਈ ਸੀ ਕਿ ਡੈੱਡ ਬੋਡੀ ਪਿੰਡੋਂ ਲੈ ਕੇ ਜਾ ਰਹੇ ਸੀਗੇ ਉਹ ਜਿਹੜੀ ਡੈੱਡ ਬੋਡੀ ਨੂੰ ਜਿਹੜਾ ਵਾ ਫਿਰ ਪਿੰਡ ਵਾਲ ਵਸੀਆਂ ਨੇ ਨਾਲ ਸਹਿਯੋਗ ਦੇ ਨਾਲ ਜਿਹੜਾ ਵਾ ਆਪਣਾ ਟਰੈਡਰ ਟਰਾਲੀ ਲਿਆ ਕੇ ਉਹਨੂੰ ਡੈੱਡ ਬੋਡੀ ਨੂੰ ਘਰੇ ਪਹੁੰਚਾਇਆ ਵਾ ਤੇ ਦੂਸਰੀ ਜਿਹੜੀ ਡੈੱਡ ਬੋਡੀ ਉਹ ਹਜੇ ਬਾਜ ਸੁਖਨੀ ਹਸਪਤਾਲ ਲੈ ਗਿਆ ਮੇਬੀ ਬਈ ਬਾਕੀ ਆਈ ਹੈ ਜਿਹੜਾ ਇਲਾਜ ਚੱਲ ਰਿਹਾ ਹੈ ਨਾ ਬਾਕੀ ਜਿਹੜੀ ਜਾਣਕਾਰੀ ਹੈ ਜਿਹੜੀ ਮੁੱਢਲੀ ਹੈ ਉਹ ਸਿਵਲ ਅਸਲ ਜੀ ਦਾ ਤੋਂ ਮਿਲ ਸਕਦੀ ਹੈ ਨਾ ਮੇਰਾ ਨਾਮ ਗੌਰਪ੍ਰੀਤ ਹੈ ਜੀ ਕਿਹੜਾ ਪਿੰਡ ਆ ਨੀਲੇ ਵਾਲਾ ਜੀ ਕੀ ਕਾਰਨ ਬਣਿਆ ਤੁਸੀਂ ਇੱਥੇ ਖੜੇ ਹੋ ਆ ਜਿਹੜਾ ਐਕਸੀਡੈਂਟ ਹੋਇਆ ਕੀ ਕਾਰਨ ਜੀ ਇਹ ਹੀ ਡੈੱਡ ਬੋਡੀ ਲੈ ਕੇ ਆ ਰਿਆ ਸੀ ਤੜਕੇ ਐਕਸੀਡੈਂਟ ਹੋਇਆ ਸੀ ਆ ਟਰੱਕ ਦੇ ਨਾਲ ਕਿੰਦਾ ਹੋਇਆ ਸੀ ਮੇਰੇ ਭਤੀਜੇ ਦਾ ਹੋਇਆ ਸੀ ਜੀ ਕੀ ਨਾਮ ਦਾ ਉਹਦਾ ਨਾਮ ਮਲਿੰਦਰ ਸਿੰਘ ਸੀਗਾ ਜੀ ਕਿਵੇਂ ਹੋਇਆ ਸੀ ਉਹ ਐਕਸੀਡੈਂਟ ਜੀ ਕੰਮ ਤੇ ਜਾ ਰਿਹਾ ਸੀ ਆ ਡੇਰੀ ਤੇ ਲੱਗਿਆ ਹੋਇਆ ਸੀਗਾ ਇਹ ਵਿੱਚ ਟਰੱਕ ਦੇ ਵੱਜ ਗਿਆ ਜੀ ਠੀਕ ਹੈ ਅਸੀਂ ਤਾਂ ਸਾਰਾ ਦਿਨ ਉਹਦਾ ਕਰ ਕਰਾ ਕੇ ਨਵੇੜਿਆ ਜੀ ਇਹ ਐਮਬੂਲੈਂਸ ਲੈ ਕੇ ਸਾਡੇ ਬੰਦੇ ਨੂੰ ਲਈ ਹੁੰਦੀ ਸੀ ਇਹ ਬੰਦੇ ਨੇ ਨਸ਼ੇ ਰੱਜੇ ਨੇ ਲੇ ਆ ਕੇ ਵਿੱਚ ਗੱਡੀ ਠੋਕੀ ਸਾਡਾ ਪਰਿਵਾਰ ਹੀ ਖਰਾਬ ਕਰਤਾ ਨੇ ਸਰ ਹੁਣ ਕਿੰਦੀ ਰਹਿਤ ਹੋਈ ਹੈ ਹੁਣ ਸਾਡੀ ਪਰਜਾਈ ਹੈ ਜੀ ਜਿਹੜਾ ਮੁੰਡਾ ਮਰਿਆ ਸੀ ਉਹਦੀ ਮਾਂ ਉਹਦੀ ਚਾਚੀ ਹੈ ਜੀ ਉਹਦੀ ਚਾਚੀ ਹੈ ਚਾਚੀ ਹੈ ਹੁਣ ਕੀ ਮੰਗ ਕੀ ਕਰਦੇ ਤੁਸੀਂ ਮੰਗ ਜੀ ਨਸਾਫ ਚਾਹੀਦੇ ਸਨ ਅੱਜ ਦੀ ਜੋ ਐਕਸੀਡੈਂਟ ਹੋਇਆ ਹੁਣ ਆ ਰਿਹਾ ਉਹਦੇ ਵਿੱਚ ਕੀ ਅਪਡੇਟ ਹੈਗੀ ਹੈ ਜੀ ਹਾਂ ਜੀ ਅੱਜ ਸਵੇਰੇ ਇੱਕ ਸਾਡੇ ਕੋਲ ਡੈੱਡ ਬੋਡੀ ਆਈ ਸੀਗੀ ਕਿਸੇ ਬੱਚੇ ਦੀ ਉਹ ਡੈੱਡ ਬੋਡੀ ਨੂੰ ਮੋਰਚ ਵਿੱਚ ਰੱਖਿਆ ਹੋਇਆ ਸੀਗਾ ਸਵੇਰ ਦਾ ਸ਼ਾਮ ਨੂੰ ਜਦੋਂ ਉਹ ਡੈੱਡ ਬੋਡੀ ਸ਼ਿਫਟ ਕਰਨ ਲੱਗੇ ਸੀਗੇ ਤਾਂ ਐਂਬੂਲੈਂਸ ਦੇ ਵਿੱਚ ਉਹਦੇ ਪਰਿਵਾਰਕ ਮੈਂਬਰ ਬੱਚੇ ਦੀ ਡੈੱਡ ਬੋਡੀ ਲੈ ਕੇ ਆਪਣੇ ਪਿੰਡ ਵੱਲ ਨੂੰ ਜਾ ਰਹੇ ਸੀ ਤਾਂ ਪਿੰਡ ਲੇਹਰਾ ਰੋਈ ਦੇ ਕੋਲ ਕੋਈ ਗੱਡੀ ਉਸ ਐਂਬੂਲੈਂਸ ਦੇ ਵਿੱਚ ਹਿੱਟ ਹੋ ਗਈ ਤੇ ਜਿਸ ਨਾਲ ਐਂਬੂਲੈਂਸ ਪਲਟ ਗਈ ਤੇ ਜਿਹੜੇ ਉਹਦੇ ਵਿੱਚ ਪਰਿਵਾਰਕ ਮੈਂਬਰ ਸੀਗੇ ਉਹਨਾਂ ਦੇ ਵਿੱਚੋਂ 4 ਜਾਂ 5 ਕਾਫੀ ਕਾਇਲ ਹੋਏ ਐ ਔਰ ਐਂਬੂਲੈਂਸ ਵਾਲਾ ਡਰਾਈਵਰ ਵੀ ਇੰਜਰਡ ਹੋਇਆ ਔਰ ਇੱਕ ਜਿਹੜਾ ਹੈਗਾ ਫੀਮੇਲ ਉਹ ਮੌਕੇ ਤੇ ਉਥੇ ਉਹ ਐਕਸਪਾਇਰ ਹੋ ਗਈ ਸੀ ਜਿਹਦੀ ਡੈਡ ਬੋਡੀ ਹਸਪੀਟਲ ਚ ਲੈ ਕੇ ਆਈਏ ਲੈ ਕੇ ਆਈ ਹੈ ਤੇ ਅਸੀਂ ਉਹਨਾਂ ਨੂੰ ਮੋਰਚਰੀ ਚ ਰੱਖਿਆ ਹੈ ਬਾਕੀ ਆ ਦੇ ਕੰਡੀਸ਼ਨ ਇਸ ਤਰ੍ਹਾਂ ਦੀ ਹੈ ਬਾਕੀ ਪੇਸ਼ੈਂਟ ਜੋ ਸਟੇਬਲ ਹੈ ਇੱਕ ਥੋੜਾ ਜਿਆਦਾ ਸੀਵਰਲੀ ਇੰਜਰਡ ਸੀ ਸੀਰੀਅਸਲੀ ਉਹ ਜੀਜੀਐਸ ਮੈਡੀਕਲ ਕਾਲਜ ਫਰੀਦਕੋਟ ਰੈਫਰ ਕਰ ਦਿੱਤਾ ਗਿਆ